ਕੇਂਦਰ ਸਰਕਾਰ ਵੱਲੋਂ ਹਾਲ ਹੀ ਵਿੱਚ ਪਾਕਿਸਤਾਨ ਦੀ ਮਦਦ ਕਰਨ ਖਿਲਾਫ ਕੁਝ ਸਖਤ ਫੈਸਲੇ ਲਏ ਗਏ ਹਨ ਇਸ ਦੇ ਮੱਦੇਨਜ਼ਰ ਚੰਡੀਗੜ੍ਹ ਯੂਨੀਵਰਸਿਟੀ ਵੱਲੋਂ ਤੁਰਕੀ ਅਤੇ ਅਦਰਬਾਈਜਾਨ ਦੀਆਂ 23 ਯੂਨੀਵਰਸਿਟੀਆਂ ਨਾਲ ਸਾਰੇ ਸਮਝੌਤੇ ਤੁਰੰਤ ਰੱਦ ਕਰਨ ਦਾ ਐਲਾਨ ਕੀਤਾ ਹੈ ਇਸ ਫੈਸਲੇ ਨਾਲ ਵਿਦਿਆਰਥੀ ਅਤੇ ਫੈਕਲਟੀ ਐਕਸਚੇਂਜ ਪ੍ਰੋਗਰਾਮਾਂ ਸਾਂਝੇ ਖੋਜ ਪ੍ਰੋਜੈਕਟਾਂ ਦੋਹਰੀ ਡਿਗਰੀ ਪ੍ਰੋਗਰਾਮ ਅਤੇ ਦੋਹਾਂ ਦੇਸ਼ਾਂ ਦੀਆਂ ਸੰਸਥਾਵਾਂ ਨਾਲ ਹਰ ਤਰ੍ਹਾਂ ਦੇ ਅਕਾਦਮਿਕ ਸਹਿਯੋਗ ਨੂੰ ਤੁਰੰਤ ਰੱਦ ਕਰਨਾ ਸ਼ਾਮਲ ਹੈ ਯੂਨੀਵਰਸਿਟੀ ਵੱਲੋਂ ਇਹ ਫੈਸਲਾ ਤੁਰਕੀ ਤੇ ਅਜ਼ਰਬਾਈਜਾਨ ਵੱਲੋਂ ਪਾਕਿਸਤਾਨ ਦੀ ਹਮਾਇਤ ਕਰਨ ਦੇ ਮੱਦੇਨਜ਼ਰ ਲਿਆ ਗਿਆ ਏ ਯੂਨੀਵਰਸਿਟੀ ਦੇ ਚਾਂਸਲਰ ਨੇ ਕਿਹਾ ਏ ਕਿ ਜਿਸ ਸਮੇ ਸਾਡੇ ਹਥਿਆਰਬੰਦ ਬਲ ਆਪਣੀਆਂ ਜਾਨਾਂ ਜੋਖਮ ਵਿੱਚ ਪਾ ਕੇ ਦੇਸ਼ ਦੀ ਸੁਰੱਖਿਆ ਕਰ ਰਹੇ ਨੇ ਉਸ ਸਮੇ ਸਿੱਖਿਆ ਸੰਸਥਾ ਵਜੋਂ ਯੂਨੀਵਰਸਿਟੀ ਪਿੱਛੇ ਨਹੀਂ ਰਹਿ ਸਕਦੀ ਉਹਨਾਂ ਕਿਹਾ ਕਿ ਅਜਿਹੇ ਸਮੇ ਵਿੱਚ ਦੇਸ਼ ਦੀ ਹਰ ਸੰਸਥਾ ਤੇ ਵਿਅਕਤੀ ਦਾ ਫਰਜ਼ ਬਣਦਾ ਏ ਕਿ ਉਹ ਪ੍ਰਧਾਨ ਮੰਤਰੀ ਅਤੇ ਦੇਸ਼ ਦੇ ਹਥਿਆਰਬੰਦ ਬਲਾਂ ਦਾ ਹਰ ਤਰੀਕੇ ਨਾਲ ਸਹਿਯੋਗ ਕਰਨ ਕੋਲੈਬੋਰੇਸ਼ਨ ਸੀਗੇ ਉਥੋਂ ਦੀਆਂ ਯੂਨੀਵਰਸਿਟੀਆਂ ਨਾਲ ਉਹ 22 ਦੇ ਬਾਈਕ ਜਿਹੜੇ ਕੋਲੈਬੋਰੇਸ਼ਨ ਹੈ ਉਹ ਤੁਰਕੀ ਦੇ ਵੀ ਰੱਦ ਕੀਤੇ ਉਸ ਦੇ ਨਾਲ ਇੱਕ ਹੋਰ ਦੇਸ਼ ਹੈ ਉਸ ਦਾ ਵੀ ਇੱਕ ਜਿਹੜਾ ਕੋਲੈਬੋਰੇਸ਼ਨ ਸੀਗਾ ਜਿਨ੍ਹਾਂ ਨੇ ਪਾਕਿਸਤਾਨ ਦੀ ਮਦਦ ਕੀਤੀ ਸੀ ਤੰਕਵਾਦ ਹੈਕ ਵਿੱਚ ਕਿਉਂਕਿ ਸਾਡੇ ਦੇਸ਼ ਤੇ ਕਮਲਾ ਹੋਇਆ ਸੀ ਸਾਡੀ ਅਣਖ ਨੂੰ ਬੁਗਾਰਿਆ ਗਿਆ ਸੀ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਰੇਂਦਰ ਮੋਦੀ ਜੀ ਨੇ ਉਹਦਾ ਟੁਕੜਾ ਜਵਾਬ ਦਿੱਤਾ ਹੈ ਔਰ ਤੰਕਵਾਦ ਦਾ ਜਿਹੜਾ ਗਲੋਬਲ ਹੈਡਕ quarter ਸੀਗਾ ਜੈਸ਼ੀ ਮੁਹੰਮਦ ਤੇ ਲਸ਼ਕਰੇ ਤਾਇਬਾ ਉਸ ਨੂੰ ਪਾਕਿਸਤਾਨ ਦੇ ਵਿੱਚ ਜਾ ਕੇ ਸਾਡੇ ਸੈਂਡ ਕਰਨ ਨੂੰ ਤਬਾਹ ਕੀਤਾ ਹੈ